ਸਤਿ ਸ੍ਰੀ ਅਕਾਲ ਸੱਜਣੋ, ਮਿੱਤਰੋ, ਪਿਆਰੇ, ਤੁਸੀਂ ਦੇਖ ਰਹੇ ਹੋ ਸਫਲ ਖੇਤੀ ਸਫਲ ਕਿਸਾਨ ਆਪਣਾ YouTube channel. ਅੱਜ ਗੱਲ ਕਰਾਂਗੇ ਤਿਹੱਤਰ ਜ਼ੀਰੋ ਬੀਜ ਦੇ ਬਾਰੇ, ਇਹਦਾ ਝਾੜ, ਖਾਦ ਤੇ ਸਮਾਂ ਤੇ ਸਮੱਸਿਆ ਬਾਰੇ। ਇਹ ਛੱਬੀ ਜੀਰੀ ਵਾਂਗੂ ਥੋੜ੍ਹਾ ਟਾਈਮ ਲੈਣ ਵਾਲੀ ਵੈਰਾਈਟੀ ਹੈ। sava ਕੰਪਨੀ ਦਾ, ਸਵਾਨਾ ਕੰਪਨੀ ਦਾ ਇਹ ਬੀਜ ਹੈ ਤਿਹੱਤਰ ਜ਼ੀਰੋ ਇੱਕ। ਇਹ ਛੱਬੀ ਦੇ ਨਾਲੋਂ ਵੀ ਥੋੜ੍ਹਾ ਟਾਈਮ ਲੈਂਦੀ ਹੈ। ਪਚਾਸੀ ਤੋਂ ਨੱਬੇ ਦਿਨਾਂ ਦੇ ਵਿੱਚ ਇਹ ਪੱਕ ਕੇ ਤਿਆਰ ਹੋ ਜਾਂਦੀ ਹੈਗੀ। ਇਹਦਾ ਔਸਤਨ ਝਾੜ ਬੱਤੀ ਕੁਇੰਟਲ ਦੇ ਲਗਭਗ ਆ ਜਾਂਦਾ ਹੈਗਾ। ਬੱਤੀ ਤੋਂ ਲੈ ਕੇ ਅਠੱਤੀ ਕੁਇੰਟਲ ਤੱਕ ਕਿਸਾਨਾਂ ਦੇ ਅਲੱਗ-ਅਲੱਗ ਸਮੇਂ 'ਤੇ ਅਲੱਗ-ਅਲੱਗ ਏਰੀਏ ਦੇ ਮੁਤਾਬਕ ਕੱਢਿਆ ਹੈਗਾ। ਅਤੇ ਇਹਦੀ ਗੱਲ ਕਰੀਏ, ਇਹ ਲਵਾਈ ਤੋਂ ਲੈ ਕੇ, ਲਵਾਈ ਤੋਂ ਬਾਅਦ ਦੀ ਗੱਲ ਕਰੀਏ, ਲਵਾਈ ਤੋਂ ਲੈ ਕੇ ਇਹ ਨੱਬੇ ਦਿਨ, ਪਚਾਨਵੇਂ ਦਿਨ ਦੇ ਵਿੱਚ, ਨੱਬੇ ਦਿਨਾਂ ਦੇ ਵਿੱਚ ਪੂਰਾ ਪੱਕ ਕੇ ਕਟਾਈ ਵਾਸਤੇ ਤਿਆਰ ਹੋ ਜਾਂਦਾ। ਚੰਗੇ ਪਾਣੀ ਦੀ ਇਹ ਵੈਰਾਈਟੀ ਹੈ, ਦਰਮਿਆਨੇ ਤੋਂ ਚੰਗੇ ਪਾਣੀ ਦੀ ਇਹ ਵੈਰਾਈਟੀ ਹੈ। ਅਤੇ ਯੂਰੀਆ ਖਾਦ ਦੀ ਜੇ ਗੱਲ ਕਰੀਏ ਇਹਦੇ ਵਿੱਚ ਇਹਦੇ ਵਿੱਚ ਢਾਈ ਤੋਂ ਦੋ ਬੋਰੀਆਂ ਆਪਣੇ ਵਾਹਣ ਮੁਤਾਬਕ ਪੈ ਸਕਦੀਆਂ ਨੇਗੀਆਂ। ਜੇਕਰ ਇਹਦੇ ਨਿਸਾਰੇ ਦੀ ਗੱਲ ਕਰੀਏ ਤੇ ਪਚਵੰਜਾ ਤੋਂ ਸੱਠ ਦਿਨਾਂ ਦੇ ਵਿੱਚ ਇਹ ਪੂਰਾ ਨਿਸਾਰਾ ਲੈ ਚੁੱਕਿਆ ਹੁੰਦਾ ਹੈਗਾ। ਇਹਦਾ ਫਾਇਦਾ ਆਲੂ, ਮੱਕੀ, ਗੋਭੀ ਲਾਉਣ ਵਾਲੇ ਕਿਸਾਨ ਜ਼ਿਆਦਾ ਲੈ ਸਕਦੇ ਨੇ, ਜਿਨ੍ਹਾਂ ਨੇ ਇਹ ਫਸਲ ਲਾ ਕੇ ਉਸ ਤੋਂ ਬਾਅਦ ਆਪਣਾ ਆਲੂ, ਗੋਭੀ, ਮਟਰ ਇਹ ਸਬਜ਼ੀਆਂ ਲਗਾਉਣੀਆਂ ਹੁੰਦੀਆਂ, ਤਿੰਨ ਫਸਲੀ ਚੱਕਰ ਬਣਾਉਣਾ ਹੈਗਾ, ਉਹਨਾਂ ਵਾਸਤੇ ਇਹ ਬਹੁਤ ਵਧੀਆ। ਅਤੇ ਇਹ ਸੁਪਰ ਗੋਲਡ ਛੇ ਸੌ ਛਿਆਹਠ ਪੀ ਆਰ ਇੱਕ ਸੌ ਛੱਬੀ ਨਾਲੋਂ ਦਿਨ ਘੱਟ ਲੈਂਦੀ ਹੈਗੀ ਅਤੇ ਖਰਚਾ ਵੀ ਘੱਟ ਹੈਗਾ। ਸੁੰਡੇ ਸੁੰਡੀ ਅਤੇ ਤੇਲੇ ਦਾ ਅਟੈਕ ਇਹਨੂੰ ਬਹੁਤ ਘੱਟ ਆਉਂਦਾ ਹੈਗਾ। ਥੋੜ੍ਹੇ ਟਾਈਮ 'ਚ ਪੱਕਣ ਵਾਲੀ ਸਮੱਸਿਆ ਇਹਦੀ ਇੱਕ ਬਸ ਇੱਕ ਹੈਗੀ, ਇਹ ਥੋੜ੍ਹਾ ਲੇਟ ਆ ਕੇ ਗਿਰਨ ਦੀ ਸਮੱਸਿਆ ਆਉਂਦੀ ਹੈਗੀ। ਕਈ ਵਾਰੀ ਜੇ ਥੋੜ੍ਹਾ ਵਾਹ ਰੌਲਾ ਆ ਜੇ ਇਹਦੇ ਪੱਕਣ ਮੌਕੇ ਤਾਂ ਹੋ ਸਕਦਾ ਵੀ ਇਹ ਟੇਢੀ ਹੋ ਜਾਂਦੀ ਹੈਗੀ ਅਤੇ ਡਿੱਗ ਜਾਂਦੀ ਹੈਗੀ। ਪਰ ਡਿੱਗਣ ਦੇ ਮੁਤਾਬਕ ਕਿਸਾਨਾਂ ਮੁਤਾਬਕ ਦੱਸਿਆ ਜਾਂਦਾ ਵੀ ਇਹਦਾ ਝਾੜ ਫੇਰ ਵੀ ਬਹੁਤ ਜ਼ਿਆਦਾ ਆਉਂਦਾ ਹੈਗਾ। ਬੱਤੀ ਕੁਇੰਟਲ ਤੋਂ ਕਦੇ ਘੱਟ ਨਿਕਲਦੀ ਨਹੀਂ ਹੈਗੀ ਅਤੇ ਬੱਤੀ ਕੁਇੰਟਲ ਤੋਂ ਉੱਪਰ ਪਲੱਸ ਇਹਦਾ ਝਾੜ ਆਉਂਦਾ ਹੈਗਾ। ਬੱਤੀ ਤੋਂ ਅਠੱਤੀ ਤੱਕ ਕਿਸਾਨਾਂ ਨੇ ਇਹਦਾ ਝਾੜ ਕੱਢਿਆ ਹੈਗਾ। ਪੀ ਆਰ ਇੱਕ ਸੌ ਛੱਬੀ ਨਾਲੋਂ ਚੰਗੀ ਵੈਰਾਈਟੀ ਲੱਗੀ। ਜੇ ਕਿਸੇ ਨੇ ਆਪਣਾ ਆਲੂ, ਗੋਭੀ, ਮਟਰ ਲਾਉਣੇ ਨੇ, ਦਸ ਦਿਨਾਂ ਦਾ ਵੱਟਾ ਉਹਦੇ ਨਾਲੋਂ ਪੈ ਜਾਂਦਾ ਹੈਗਾ। ਅਤੇ ਇਹ ਇੱਕ ਹਾਈਬ੍ਰਿਡ ਕਿਸਮ ਹੈ, ਇਹਦਾ ਬੀਜ ਰੱਖਿਆ ਨਹੀਂ ਜਾਂਦਾ। sava ਅਤੇ ਸਵਾਨਾ ਕੰਪਨੀ ਦੇ ਨਾਮ 'ਤੇ ਇਹ ਆਉਂਦੀਆਂ ਨੇਗੀਆਂ। ਜੇ ਕਿਸੇ ਵੀਰ ਨੂੰ ਠੀਕ ਲੱਗਦਾ ਇਹ ਚਾ ਫਸਲ ਲਗਾ ਸਕਦਾ ਹੈਗਾ ਤਿਹੱਤਰ ਜ਼ੀਰੋ ਇੱਕ। ਕੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you, ਧੰਨਵਾਦ।